ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਪੁੱਜੇ ਬੇਰੁਜ਼ਗਾਰਾਂ ਤੇ ਪੁਲਿਸ ਦੇ ਦਰਮਿਆਨ ਝੜਪ ਹੋਈ। ਇਸ ਦੌਰਾਨ ਇੱਕ ਬੇਰੁਜ਼ਗਾਰ ਦੀ ਪੱਗ ਤੇ ਕਈ ਮਹਿਲਾ ਬੇਰੁਜ਼ਗਾਰ ਅਧਿਆਪਕਾਂ ਦੀਆਂ ਚੁੰਨੀਆਂ ਤੱਕ ਲੱਥ ਗਈਆਂ ਤੇ ਇੱਕ ਡੀਐਸਪੀ ਦੀ ਵਰਦੀ ਦਾ ਬੈਜ ਵੀ ਉਖੜ ਗਿਆ। ਖਿੱਚ ਧੂਹ ਦੌਰਾਨ ਪੁਲਿਸ ਪੰਜ ਪ੍ਰਦਰਸ਼ਨਕਾਰੀ ਲੜਕੀਆਂ ਸਮੇਤ ਅੱਠ ਬੇਰੁਜ਼ਗਾਰਾਂ ਨੂੰ ਜਬਰੀ ਧੂਹ ਕੇ ਲੈ ਗਈ ਅਤੇ ਹਿਰਾਸਤ ਵਿੱਚ ਲੈ ਕੇ ਬੱਸ ਵਿੱਚ ਬਿਠਾ ਦਿੱਤਾ ਗਿਆ। ਇੱਕ ਪ੍ਰਦਰਸ਼ਨਕਾਰੀ ਲੜਕੀ ਨੂੰ ਤਾਂ ਪੁਲਿਸ ਨੇ ਲੱਤਾਂ ਤੇ ਬਾਹਾਂ ਤੋਂ ਫੜ ਕੇ ਘੜੀਸਦਿਆਂ ਜਬਰੀ ਹਿਰਾਸਤ ਵਿੱਚ ਲਿਆ। ਪ੍ਰਦਰਸ਼ਨਕਾਰੀਆਂ ਨੂੰ ਅੱਗੇ ਤੋਂ ਵਧਣ ਪ੍ਰਦਰਸ਼ਨਕਾਰੀਆਂ ਨੂੰ ਅੱਗੇ ਵਧਣ ਤੋਂ ਰੋਕਣ ਲਈ ਪੁਲਿਸ ਨੂੰ ਭਾਰੀ ਜਦੋਜਹਿਦ ਕਰਨੀ ਪਈ। ਇਹ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਹੇਠ ਬੇਰੁਜ਼ਗਾਰ ਸਿੱਖਿਆ ਤੇ ਸਿਹਤ ਵਿਭਾਗ ਵਿੱਚ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਪੰਜਾਬ ਭਰ ਤੋਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਲਈ ਸੰਗਰੂਰ ਵਿੱਚ ਪੁੱਜੇ ਹੋਏ ਸੀ ਤੇ ਬੇਰੁਜ਼ਗਾਰ ਸਥਾਨਕ ਵੇਰਕਾ ਮਿਲਕ ਪਲਾਂਟ ਨੇੜੇ ਇਕੱਠੇ ਹੋਏ, ਜਿੱਥੇ ਰੋਸ ਮਾਰਚ ਕਰਦੇ ਹੋਏ ਮੁੱਖ ਮੰਤਰੀ ਦੀ ਕੋਠੀ ਵੱਲ ਵਧ ਰਹੇ ਸੀ, ਪਰੰਤੂ ਪੁਲਿਸ ਨੇ ਸਖਤ ਨਾਕੇਬੰਦੀ ਕਰਕੇ ਬੇਰੁਜ਼ਗਾਰਾਂ ਨੂੰ ਰੋਕ ਲਿਆ ਤੇ ਇਸ ਦੌਰਾਨ ਪੁਲਿਸ ਨਾਲ ਖਿੱਚ ਧੂਹ ਵੀ ਹੋਈ। ਬੇਰੁਜ਼ਗਾਰ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਦੀ ਮੰਗ ਤੇ ਅੜੇ ਹੋਏ ਸੀ, ਪਰੰਤੂ ਪ੍ਰਸ਼ਾਸਨ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਤੋਂ ਅਸਮਰੱਥ ਜਾਪਦਾ ਸੀ ਤੇ ਬੇਰੁਜ਼ਗਾਰਾਂ ਨੇ ਮੁੜ ਜਬਰੀ ਅੱਗੇ ਵਧਣ ਦਾ ਯਤਨ ਕੀਤਾ ਤੇ ਪੁਲਿਸ ਨਾਲ ਧੱਕਾ ਮੁੱਕੀ ਹੋਈ। ਪ੍ਰਦਰਸ਼ਨਕਾਰੀਆਂ ਦੀ ਮੰਗ ਤੇ ਹਿਰਾਸਤ ਵਿੱਚ ਲਏ ਗਏ ਸਾਥੀਆਂ ਨੂੰ ਪੁਲਿਸ ਨੇ ਛੱਡ ਦਿੱਤਾ ਤੇ ਆਖਰਕਾਰ ਪ੍ਰਸ਼ਾਸਨ ਵੱਲੋਂ ਕੈਬਨਿਟ ਸਬ ਕਮੇਟੀ ਨਾਲ ਪੰਜ ਮਾਰਚ ਨੂੰ ਮੀਟਿੰਗ ਨਿਸ਼ਚਿਤ ਕਰਵਾਈ, ਜਿਸ ਮਗਰੋਂ ਪ੍ਰਦਰਸ਼ਨਕਾਰੀ ਸ਼ਾਂਤ ਹੋਏ ਤੇ ਰੋਸ ਧਰਨਾ ਸਮਾਪਤ ਕਰ ਦਿੱਤਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਕੀਤੇ ਗਏ ਪ੍ਰਦਰਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਕਿਸ ਤਰੀਕੇ ਦੇ ਨਾਲ ਘੜੀਸਦੀ ਹੋਈ ਲੈ ਕੇ ਗਈ ਹੈ ਤੇ ਉੱਧਰ ਜਿਸ ਨੌਜਵਾਨ ਦੀ ਪੱਗ ਲੱਥੀ ਸੀ, ਜਿਸ ਬੇਰੁਜ਼ਗਾਰ ਦੀ ਪੱਗ ਲੱਥੀ ਸੀ, ਉਹ ਆਪਣੀ ਦਸਤਾਰ ਨੂੰ ਸ਼ੀਸ਼ੇ ਵਿੱਚ ਵੇਖ ਕੇ ਸਜਾ ਰਿਹਾ, ਜਦਕਿ ਦੂਜੇ ਪਾਸੇ ਮੋਰਚਾ ਚੱਲ ਰਿਹਾ ਹੈ, ਜਿਸ ਦੇ ਵਿੱਚ ਸੰਬੋਧਨ ਕੀਤਾ ਜਾ ਰਿਹਾ ਇਕੱਠ ਨੂੰ ਤੇ ਪੁਲਿਸ ਦੀ ਭਾਰੀ ਨਫਰੀ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨਕਾਰੀਆਂ ਨਾਲ ਅੱਜ ਧੱਕਾ ਮੁੱਕੀ ਕੀਤੀ ਗਈ ਹੈ ਤੇ ਉਸ ਤੋਂ ਪ੍ਰਦਰਸ਼ਨਕਾਰੀ ਕਾਫੀ ਗੁੱਸੇ ਦੇ ਵਿੱਚ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਦਰਸ਼ਨਕਾਰੀਆਂ ਨੂੰ ਘੜੀਸਦੀ ਹੋਈ ਲਿਜਾ ਰਹੀ ਹੈ। ਇਹ ਮਹਿਲਾ ਬੇਰੁਜ਼ਗਾਰ ਨੂੰ ਕਿਸ ਤਰੀਕੇ ਦੇ ਨਾਲ ਪੁਲਿਸ ਕਰਮਚਾਰੀ, ਮਹਿਲਾ ਪੁਲਿਸ ਕਰਮਚਾਰੀ ਚੁੱਕ ਕੇ ਲਿਜਾ ਰਹੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਫੀ ਗੁੱਸੇ ਦੇ ਵਿੱਚ ਉਹ ਬੇਰੁਜ਼ਗਾਰ ਅਧਿਆਪਕਾ ਨਜ਼ਰ ਆ ਰਹੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪ੍ਰਦਰਸ਼ਨਕਾਰੀ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਅੱਜ ਪ੍ਰਦਰਸ਼ਨ ਸੀ, ਜਿਸ ਨੂੰ ਲੈ ਕੇ ਕਾਫੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀ। ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਲਈ ਬੇਰੁਜ਼ਗਾਰਾਂ ਵੱਲੋਂ ਅੱਜ ਅਲਟੀਮੇਟਮ ਦਿੱਤਾ ਗਿਆ ਸੀ। ਪੰਜਾਬ ਭਰ ਤੋਂ ਇਕੱਠੇ ਹੋਏ ਅਧਿਆਪਕਾਂ ਵੱਲੋਂ ਅੱਜ ਇਹ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਪੁਲਿਸ ਤੇ ਬੇਰੁਜ਼ਗਾਰਾਂ ਦੇ ਵਿੱਚ ਕਾਫੀ ਤਲਖ ਕਲਾਮੀ।
ਇੱਥੋਂ ਦੇ ਹਾਲਾਤ ਬੋਲਦੇ ਆ। ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਅੱਗੇ ਪਟਿਆਲੇ ਬੇਰੁਜ਼ਗਾਰਾਂ ਤੇ ਜ਼ਬਰ ਹੁੰਦਾ ਸੀ, ਬਾਈਪੀਐਸ ਚੌਕ ਦਾ ਨਾਂ ਡਾਂਗਾਂ ਵਾਲਾ ਚੌਂਕ ਰੱਖਤਾ ਸੀ। ਲੰਬੀ ਬਾਦਲ ਮਸ਼ਹੂਰ ਹੋ ਗਿਆ ਸੀ ਕਿ ਉੱਥੇ ਫਲਾਨਾ ਐਸਐਚਓ ਲੱਗਿਆ, ਜਿਹੜਾ ਜਾਂਦਾ ਉਹਨੂੰ ਛਲਕਾ ਕੇ ਉਹਨੂੰ ਜਿਹੜਾ ਝਾੜ ਕੇ ਮੋੜਦੇ ਆ। ਤੇ ਅੱਜ ਮੁੱਖ ਮੰਤਰੀ ਦੀ ਕੋਠੀ ਅੱਗੇ ਤਿੰਨ ਸਾਲ ਤੋਂ ਇਹੀ ਕੁਝ ਹੋ ਰਿਹਾ। ਜਿਹੜੇ ਵੀ ਆਪਣੇ ਮੰਗਾਂ ਲੈ ਕੇ ਆਉਂਦੇ ਆ, ਅੱਜ ਤੱਕ ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਅੱਜ ਤੱਕ ਡਾਂਗਾਂ ਮਿਲੀਆਂ ਨੇ, ਲਾਠੀ ਚਾਰਜ ਮਿਲਿਆ, ਪੱਗਾਂ ਲਹੀਆਂ ਨੇ, ਬੇਰੁਜ਼ਗਾਰਾਂ ਦੇ ਕੱਪੜੇ ਪਾੜੇ ਗਏ ਆ, ਕੁੜੀਆਂ ਦੇ ਨਾਲ ਬਦਸਲੂਕੀਆਂ ਹੋਈਆਂ ਨੇ, ਸਾਰਾ ਕੁਝ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਪਿਛਲੀਆਂ ਸਰਕਾਰਾਂ ਤੋਂ ਕਿਤੇ ਜ਼ਿਆਦਾ ਨਖਿੱਧ ਸਾਬਤ ਹੋ ਚੁੱਕੇ ਹੈ। ਇਹ ਪਚਵੰਜਾ ਲੱਖਾਂ ਵਾਲੇ ਬਣ ਗਏ, ਇਹ ਉਹਨਾਂ ਭਾਈਚਾਰਿਆਂ ਤੇ ਗਲਤ ਕਮੈਂਟ ਕਰਨ ਵਾਲੇ ਬਣ ਗਏ। ਇਹ ਸਾਰਾ ਬਦਲਾ ਬਦਲਾ ਲੈ ਰਿਹਾ। ਅੱਜ ਬੇਰੁਜ਼ਗਾਰਾਂ ਦਾ ਬਦਲਾ ਲਿਆ ਜਾ ਰਿਹਾ ਕਿ ਤੁਸੀਂ ਰੁਜ਼ਗਾਰ ਮੰਗਣ ਆਏ ਹੋ, ਆਓ ਤੁਹਾਨੂੰ ਇਸ ਡੰਡਿਆਂ ਦੇ ਨਾਲ ਸਵਾਗਤ ਕੀਤਾ ਜਾਊਗਾ। ਅਸੀਂ ਚੁਣੇ ਸੀ ਤਾਂ ਉਹਨਾਂ ਮੌਕਿਆਂ ਤੇ ਕਿ ਜਦੋਂ ਸਾਡੀ ਸਰਕਾਰ ਬਣ ਗਈ, ਸਾਨੂੰ ਗਿਆਨ ਨੂੰ ਬੈਠ ਕੇ ਚਾਹ ਪਿਆਇਆ ਕਰਨਗੇ, ਬਿਸਕੁਟ ਖਵਾਇਆ ਕਰਨਗੇ, ਕੁਰਸੀਆਂ ਪਈਆਂ ਹੋਣਗੀਆਂ। ਤੇ ਆਹ ਤੁਹਾਡੇ ਸਾਹਮਣੇ ਅੱਜ ਕਿਵੇਂ ਘੜੀਸਿਆ ਗਿਆ। ਇਹੀ ਕੁਝ ਪਿਛਲੀਆਂ ਸਰਕਾਰਾਂ ਕਰਦੀਆਂ ਸੀ ਸੱਤਰ ਸਾਲਾਂ ਤੋਂ, ਇਹਨਾਂ ਨੇ ਉਹਨਾਂ ਸਾਰੀਆਂ ਤੋਂ ਅੱਗੇ ਵੱਧ ਕੇ ਆਪਣਾ ਨਵਾਂ ਚਿਹਰਾ ਵਿਖਾਤਾ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ। ਆਪਣੇ ਰੁਜ਼ਗਾਰ ਦੇ ਲਈ ਆਏ ਸੀ, ਸਿੱਖਿਆ ਦੇ ਵਿੱਚ ਪੋਸਟਾਂ ਕੱਢੀਆਂ, ਇਹਨਾਂ ਉਮਰਾਂ ਛੋਟ ਦਿੱਤੀ ਜਾਵੇ, ਪੇਪਰ ਕੰਡਕਟ ਕੀਤੇ ਜਾਣ। ਕੋਈ ਵੀ ਮੰਗ ਅਜੇ ਤੱਕ ਪੂਰੀ ਨਹੀਂ ਕੀਤੀ ਤਿੰਨ ਸਾਲਾਂ ਦੇ ਵਿੱਚ। ਕੋਈ ਇੱਕ ਪੋਸਟ ਪੰਜਾਬ ਸਰਕਾਰ ਮੁੱਖ ਮੰਤਰੀ ਦਿਖਾ ਦੇ, ਸਿਹਤ ਮੰਤਰੀ ਦਿਖਾ ਦੇ, ਜਿਹੜੀ ਇਸ਼ਤਿਹਾਰ ਜਾਰੀ ਕੀਤਾ ਹੋਵੇ ਕੰਪਲੀਟ ਕੀਤੀ ਹੋਵੇ, ਜਾਂ ਉਮਰ ਹੱਦ ਦਾ ਵਾਅਦਾ ਕੀਤਾ ਸੀ ਜਿਹੜਾ ਬਾਬੇ ਬਕਾਲੇ ਦੀ ਧਰਤੀ ਤੇ ਖੜ ਕੇ ਰੱਖੜ ਪੁੰਨਿਆ 'ਚ, ਉਹਨੂੰ ਅਮਲੀ ਜਾਮਾ ਪਹਿਨਾਇਆ ਹੋਵੇ। ਕੋਈ ਮੰਗ ਪੂਰੀ ਨਹੀਂ ਕੀਤੀ ਜੀ।
ਰਮਨ ਕੁਮਾਰ ਮਲੋਟ ਜੀ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਰਮਨ ਜੀ, ਅੱਜ ਸੀਐਮ ਦੀ ਕੋਠੀ ਮੂਹਰੇ ਆਏ ਹੋ, ਧਰਨਾ ਲਗਾਇਆ, ਉਸ ਤੋਂ ਬਾਅਦ ਜੇ ਪੁਲਿਸ ਦੀ ਗੱਲ ਕਰੀਏ, ਉਹ ਤੋਂ ਬਾਅਦ ਉਹਨਾਂ ਨੇ ਵੀ ਤਸ਼ੱਦਦ ਢਾਇਆ।
ਦੇਖੋ, ਜੋ ਇੱਥੇ ਹਾਲਾਤ ਤੁਸੀਂ ਕਵਰ ਕੀਤਾ ਆਪਦੇ ਕੈਮਰਿਆਂ ਦੇ ਵਿੱਚ, ਬੇਰੁਜ਼ਗਾਰ ਸਿਰਫ ਇੱਕ ਆਸ ਲੈ ਕੇ ਆਉਂਦੇ ਆ ਰੁਜ਼ਗਾਰ ਦੀ। ਹੁਣ ਵੀ ਨਹੀਂ, ਇਹ ਤੋਂ ਪਹਿਲਾਂ ਵੀ ਕਈ ਵਾਰ ਰੁਜ਼ਗਾਰ ਦੀ ਆਸ ਲੈ ਕੇ ਇੱਥੇ ਆਉਣੇ ਆ, ਪਰ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਜਿਹੜਾ ਮੈਂ ਇੱਕ ਆਮ ਘਰਾਂ ਦਾ ਮੁੰਡਾ, ਆਮ ਘਰਾਂ ਦਾ ਮੁੱਖ ਮੰਤਰੀ ਆ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਉਹ ਜਿਹੜਾ ਮੁੱਖ ਮੰਤਰੀ ਆ ਉਸ ਦਾ ਘਰ ਹਜੇ ਡ੍ਰੀਮਲੈਂਡ ਕਲੋਨੀ ਦੇ ਵਿੱਚ ਹੈ। ਕਲੋਨੀ ਵੀ ਇੱਥੋਂ ਹਜੇ ਦੂਰ ਹੈ, ਕਲੋਨੀ ਵੀ ਬੰਦ ਕੀਤੀ ਹੋਈ ਹੈ। ਉਸ ਤੋਂ ਪਹਿਲਾਂ ਜਿਹੜਾ ਹੈਗਾ ਦੇਖੋ ਸੜਕ ਆ ਜਿਹੜੀ ਕਿ ਕੋਈ ਹੋਰ ਰੋਕ ਲਏ ਤਾਂ ਪਰਚੇ ਦਿੰਦੇ ਆ, ਆਪ ਦੇਖੋ ਬੈਰੀਕੇਡ ਲਾ ਕੇ ਪੁਲਿਸ ਰੋਕੀ ਬੈਠੀ ਹੈ। ਜੇ ਅਸੀਂ ਆ ਕੇ ਇੱਥੇ ਗਾਂਹ ਜਾਣ ਲਈ ਹਜੇ ਇੱਥੇ ਪਹੁੰਚੇ ਸ਼ਾਂਤਮਈ, ਤਾਂ ਪੁਲਿਸ ਵੱਲੋਂ ਦੇਖ ਲਓ ਡਾਂਗਾਂ ਵਰ੍ਹਾਈਆਂ ਗਈਆਂ, ਧੱਕਾ ਮੁੱਕੀ ਕੀਤੀ ਗਈ ਆ। ਮੇਰੇ ਦੇਖ ਸਕਦੇ ਹੋ ਤੁਸੀਂ ਡਾਂਗ ਮਾਰੀ ਹੈ, ਜ਼ਖਮ ਹੋਏ ਪਏ ਆ, ਪੱਗਾਂ ਲਹਿ ਗਈਆਂ, ਪਿੱਛੇ ਚੱਕ ਕੇ ਬੰਦੇ ਲੈ ਗਏ, ਕੁੜੀਆਂ ਵੀ ਲੈ ਗਏ ਚੱਕ ਕੇ, ਜੋ ਹਜੇ ਤੱਕ ਜਿਹੜੇ ਹੈਗੇ ਹੁਣ ਕਹਿੰਦੇ ਅਸੀਂ ਰਿਲੀਜ਼ ਕਰਦੇ ਆ। ਹੈਗਾ ਕੀ ਹੈ, ਅਸੀਂ ਸਿਰਫ ਰੁਜ਼ਗਾਰ ਦੀ ਮੰਗ ਕਰਦੇ ਆ, ਚਾਹੇ ਸਿੱਖਿਆ ਮਹਿਕਮਾ ਚਾਹੇ ਸਿਹਤ ਮਹਿਕਮਾ। ਜਿਹੜਾ ਇਹ ਕਹਿੰਦੇ ਸੀ ਕਿ ਜਿਹੜਾ ਹੈਗਾ ਸਾਡੀ ਪਹਿਲ ਪ੍ਰਾਇਓਰਟੀ ਹੈ, ਉਹਦੇ ਵਿੱਚ ਅਸੀਂ ਕੀ ਮੰਗਦੇ ਹਾਂ ਕਿ ਇਸ਼ਤਿਹਾਰ ਜਾਰੀ ਕਰਕੇ ਜਿੰਨੀਆਂ ਵੀ ਪੋਸਟਾਂ ਖਾਲੀ ਪਈਆਂ, ਚਾਹੇ ਸਾਡਾ ਜਿਹੜਾ ਸਿੱਖਿਆ ਮਹਿਕਮਾ ਉਹਦੇ ਵਿੱਚ ਜਿਹੜਾ ਈਟੀਟੀ ਮਾਸਟਰ ਕੇਡਰ ਲੈਕਚਰਰ ਉਹਦੀਆਂ, ਆਰਟ ਐਂਡ ਕਰਾਫਟ ਦੀਆਂ, ਚਾਹੇ ਸਿਹਤ ਮਹਿਕਮਾ ਜਿਹੜਾ ਉਹਦੇ ਵਿੱਚ ਮਲਟੀਪਰਪਸ ਹੈਲਥ ਵਰਕਰ ਦੀਆਂ ਸਾਰੀਆਂ ਪੋਸਟਾਂ ਜਾਰੀ ਕਰਨ, ਪਚਵੰਜਾ ਪਰਸੈਂਟ ਜਿਹੜੀ ਸ਼ਰਤਾਂ ਉਹਨੂੰ ਰੱਦ ਕੀਤਾ ਜਾਵੇ, ਆਰਟ ਐਂਡ ਕਰਾਫਟ the paper pending ਪਿਆ ਉਹ ਪੇਪਰ ਲਿਆ ਜਾਵੇ। ਇਸ ਦੇ ਨਾਲ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ। ਸਾਰੀਆਂ ਭਰਤੀਆਂ 'ਚ ਜਿੰਨੇ ਓਵਰ ਹੋ ਚੁੱਕੇ ਆ, ਜੋ ਇਹ ਮੁੱਖ ਮੰਤਰੀ ਆਪ ਐਲਾਨ ਕਰਦਾ ਹੁੰਦਾ ਸੀ, ਉਹ ਐਲਾਨ ਨੂੰ ਜਾਮੀ ਜਾਮਾ ਪਲਾਉਂਦਾ ਹੋਇਆ ਓਵਰੇ ਸਾਥੀਆਂ ਨੂੰ ਇੱਕ ਮੌਕਾ ਦੇ ਕੇ ਸਾਰੀਆਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਦੇਵੇ।
ਜੇ ਅੱਜ
ਸਾਡੀਆਂ ਅਸੀਂ ਇੱਕੋ ਮੰਗ ਕਰਦੇ ਹਾਂ, ਅਸੀਂ ਕੋਈ ਇੱਥੇ ਧੱਕੇ ਨਾਲ ਇਹ ਨਹੀਂ, ਸਾਡਾ ਮਜਬੂਰੀ ਹੈ ਵੀ ਅਸੀਂ ਗਾਂਹ ਹੀ ਜਾਣਾ। ਅਸੀਂ ਕਹਿੰਦੇ ਸਾਨੂੰ ਸੀਐਮ ਦੀ ਮੀਟਿੰਗ ਹੈ ਜਿਹੜੀ, ਉਹਦੀ ਜਿਹੜਾ ਲੈਟਰ ਦੇ ਦਿੱਤਾ ਜਾਵੇ ਚੰਡੀਗੜ੍ਹ ਦਾ ਪੈਨਲ ਜਿਹੜਾ ਸੀਐਮ ਨਾਲ ਮੀਟਿੰਗ ਦਾ, ਤਾਂ ਅਸੀਂ ਘਰੇ ਜਾ ਕੇ ਵਾਪਸ ਇੱਥੇ ਹੀ ਮੁੜ ਜਾਂਗੇ। ਪਰ ਸਰਕਾਰ ਦਾ ਰਵੱਈਆ ਇੱਥੇ ਅੜਿਆ ਖੜਾ ਕਿ ਜਿਹੜਾ ਮੁੱਖ ਮੰਤਰੀ ਹੈ ਉਹ ਕਿਸੇ ਨਾਲ ਮੀਟਿੰਗ ਹੀ ਨਹੀਂ ਕਰਦਾ। ਲੋ ਜੇ ਮੀਟਿੰਗ ਨਹੀਂ ਕਰਦਾ ਤਾਂ ਬਣਿਆ ਕਾਹਦੇ ਲਈ ਹੈ? ਪਹਿਲਾਂ ਕਹਿੰਦਾ ਹੁੰਦਾ ਸੀ ਮੇਰੇ ਦਰਵਾਜ਼ੇ ਹਰੇਕ ਲਈ ਖੁੱਲੇ, ਜਿਹੜਾ ਮਰਜ਼ੀ ਆ ਕੇ ਮੈਨੂੰ ਮਿਲ ਲੇ। ਅਸੀਂ ਕਹਿੰਦੇ ਸਾਨੂੰ ਚੰਡੀਗੜ੍ਹ ਬੁਲਾ ਕੇ ਉੱਥੇ ਹੀ ਮੀਟਿੰਗ ਕਰ ਲੇ, ਤਾਂ ਉਹ ਮੀਟਿੰਗ ਜਿਹੜਾ ਕਰਨ ਦੇ ਲਈ ਸਾਡੇ ਲਈ ਤਿਆਰ ਨਹੀਂ। ਇਹਨਾਂ ਕੋਲ ਲੈਟਰ ਨਹੀਂਗਾ। ਜੇਕਰ ਸਾਨੂੰ ਚਿੱਠੀ ਮਿਲ ਜਾਂਦੀ ਠੀਕ ਹੈ, ਨਹੀਂ ਅਸੀਂ ਜਿਹੜਾ ਕੋਠੀ ਬਹੁਤ ਦੂਰ ਆ, ਉੱਥੋਂ ਤੱਕ ਜਾਣਾ ਜਾ ਕੇ ਰਵਾਂਗੇ।